ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਮਹੱਤਵਪੂਰਨ ਸਵਾਲਾਂ ਦੇ ਜਵਾਬ, ਭਾਗ-97। ਆਓ ਸੁਣਦੇ ਹਾਂ। ਸਵਾਲ: ਵੀਰ ਜੀ, ਮੈਂ ਰੋਜ਼ਾਨਾ ਹਰਿਮੰਦਰ ਸਾਹਿਬ ਤੋਂ ਆਏ ਮੁੱਖ ਵਾਕ ਦੀ ਕਥਾ ਸੁਣਦੀ ਹਾਂ। ਸੁਣ ਕੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਹੈ ਤੇ ਚੜ੍ਹਦੀ ਕਲਾ ਵੀ, ਤੇ ਮਨ ਨੂੰ ਇਹ ਧਰਵਾਸ ਵੀ ਮਿਲਦੀ ਹੈ ਕਿ ਮੈਂ ਕਥਾ ਸੁਣ ਕੇ ਗੁਰੂ ਦਾ ਗਿਆਨ ਪ੍ਰਾਪਤ ਕਰ ਰਹੀ ਹਾਂ। ਮੈਂ ਗੁਰਬਾਣੀ ਦਾ ਇੱਕ ਸ਼ਬਦ ਸੁਣਿਆ ਹੈ ਤੇ ਬਹੁਤ ਚੰਗਾ ਲੱਗਾ ਹੈ। ਅੰਮ੍ਰਿਤ ਬਾਣੀ ਸੁਣਤ ਨਿਹਾਲ, ਬਿਨਸ ਗਏ ਬਿਖਿਆ ਜੰਜਾਲ। ਮੈਂ ਆਪ ਜੀ ਪਾਸੋਂ ਇਸ ਪੂਰੇ ਸ਼ਬਦ ਦੀ ਵਿਆਖਿਆ ਸੁਣਨਾ ਚਾਹੁੰਦੀ ਹਾਂ। ਕਿਰਪਾ ਕਰੋ ਜੀ। ਜਵਾਬ: ਮੈਂ ਆਪ ਜੀ ਨੂੰ ਵਧਾਈ ਦਿੰਦਾ ਹਾਂ ਕਿ ਆਪ ਜੀ ਭਾਗਾਂ ਵਾਲੇ ਹੋ ਕਿ ਤੁਹਾਨੂੰ ਗੁਰਦੁਆਰਾ ਮੰਜੀ ਸਾਹਿਬ ਤੋਂ ਆ ਰਹੀ ਮੁੱਖ ਵਾਕ ਦੀ ਕਥਾ ਸੁਣਨ ਦਾ ਸ਼ੌਕ ਪ੍ਰਾਪਤ ਹੈ। ਕਥਾ ਸੁਣਨ ਵਾਲਿਆਂ ਦੇ ਹਿਰਦੇ ਹੌਲੀ-ਹੌਲੀ ਪਵਿੱਤਰ ਹੋਣ ਲੱਗ ਜਾਂਦੇ ਹਨ। ਕਥਾ ਦਾ ਅਸਰ ਮਨ 'ਤੇ ਜ਼ਿਆਦਾ ਹੁੰਦਾ ਹੈ, ਕਿਉਂਕਿ ਕਥਾ ਕਰਨ ਵਾਲੇ ਦੇ ਬੋਲ ਤੇ ਗੁਰੂ ਦਾ ਸ਼ਬਦ ਮਨ 'ਤੇ ਚੰਗਾ ਪ੍ਰਭਾਵ ਪਾਉਂਦੇ ਹਨ। ਮੁੱਖ ਵਾਕ ਦੀ ਕਥਾ ਤਾਂ ਹਰ ਸਿੱਖ ਨੂੰ ਸੁਣਨੀ ਚਾਹੀਦੀ ਹੈ। ਹੁਣ SGPC Shri Amritsar channel YouTube 'ਤੇ ਆਉਂਦਾ ਹੈ। YouTube 'ਤੇ ਸੁਣਿਆ ਜਾ ਸਕਦਾ ਹੈ। ਇਸ ਚੈਨਲ 'ਤੇ ਕਥਾ ਅਪਲੋਡ ਹੁੰਦੀ ਹੈ। ਅਸੀਂ ਜਦੋਂ ਕਦੋਂ ਮਰਜ਼ੀ ਸੁਣ ਸਕਦੇ ਹਾਂ। ਅੱਜ ਕੱਲ੍ਹ ਤਾਂ ਕਥਾਕਾਰ ਵੀ ਪੜ੍ਹੇ ਲਿਖੇ ਵਿਦਵਾਨ ਆ ਗਏ ਹਨ। ਚੰਗੀ ਤਰ੍ਹਾਂ ਆਪਣੀ ਸੇਵਾ ਨਿਭਾ ਰਹੇ ਹਨ। ਭੈਣ ਜੀ, ਪਹਿਲਾਂ ਅਸੀਂ ਪੂਰੇ ਸ਼ਬਦ ਦੀ ਵਿਚਾਰ ਕਰਦੇ ਹਾਂ। ਪ੍ਰਭਾਤੀ ਮਹੱਲਾ ਪੰਜਵਾਂ। ਕੁਰਬਾਣ ਜਾਈ ਗੁਰ ਪੂਰੇ ਅਪਨੇ, ਜਿਸ ਪ੍ਰਸਾਦ ਹਰ ਹਰ ਜਪ ਜਪਨੇ। ਰਹਾਉ। ਪੰਚਮ ਪਿਤਾ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਨ ਕਿ ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਉਸ ਤੋਂ ਵਾਰੇ-ਵਾਰੇ ਜਾਂਦਾ ਹਾਂ, ਜਿਸ ਦੀ ਕਿਰਪਾ ਸਦਕਾ ਈਸ਼ਵਰ ਦਾ ਨਾਮ ਜਪਿਆ ਜਾ ਸਕਦਾ ਹੈ।
ਅੰਮ੍ਰਿਤ ਬਾਣੀ ਸੁਣਤ ਨਿਹਾਲ, ਬਿਨਸ ਗਏ ਬਿਖਿਆ ਜੰਜਾਲ। ਭਾਵ ਮੈਂ ਅੰਮ੍ਰਿਤ ਬਾਣੀ, ਪਵਿੱਤਰ ਬਾਣੀ, ਸਦਾ ਚਿਰ ਰਹਿਣ ਵਾਲੀ ਨਿਰੰਕਾਰੀ ਬਾਣੀ ਨੂੰ ਸੁਣ ਸੁਣ ਕੇ ਨਿਹਾਲ ਹੋ ਜਾਂਦਾ ਹਾਂ, ਕਿਉਂਕਿ ਇਹ ਬਾਣੀ ਮਨ ਨੂੰ ਪਵਿੱਤਰ ਕਰਦੀ ਹੈ, ਮਨ ਦੀ ਚੜ੍ਹਦੀ ਕਲਾ ਕਰਦੀ ਹੈ, ਕਿਉਂਕਿ ਇਹ ਬਾਣੀ ਨਿਰੰਕਾਰ ਤੋਂ ਆਈ ਹੈ। ਜਿਵੇਂ ਜਿਵੇਂ ਮੈਂ ਬਾਣੀ ਸੁਣਦਾ ਹਾਂ, ਵਿਚਾਰਦਾ ਹਾਂ, ਪਿਆਰ ਵੱਧਦਾ ਹੈ, ਮਨ ਦੀ ਅਵਸਥਾ ਉੱਚੀ ਹੁੰਦੀ ਹੈ। ਮਨ ਅੰਦਰ ਪਏ ਨੀਵੇਂ ਪੱਧਰ ਦੇ ਵਿਚਾਰ, ਜੰਜਾਲ ਸਭ ਬਿਨਸ ਜਾਂਦੇ ਹਨ। ਸਾਚ ਸ਼ਬਦ ਸਿਉ ਲਾਗੀ ਪ੍ਰੀਤ, ਹਰਿ ਪ੍ਰਭ ਆਪਣਾ ਆਇਆ ਚੀਤ। ਅੱਗੇ ਗੁਰੂ ਜੀ ਕਹਿੰਦੇ ਹਨ, ਜਿਵੇਂ ਜਿਵੇਂ ਮੈਂ ਗੁਰਬਾਣੀ ਸੁਣਦਾ ਹਾਂ ਤਾਂ ਮੈਨੂੰ ਸੱਚੇ ਸ਼ਬਦ ਨਾਲ, ਭਾਵ ਸੱਚੀ ਬਾਣੀ ਨਾਲ ਪ੍ਰੀਤ ਲੱਗ ਜਾਂਦੀ ਹੈ। ਬਾਣੀ ਨਾਲ ਪਿਆਰ ਵੱਧਦਾ ਹੀ ਜਾਂਦਾ ਹੈ, ਵੱਧਦਾ ਹੀ ਰਹਿੰਦਾ ਹੈ। ਜਿਵੇਂ ਜਿਵੇਂ ਪ੍ਰੀਤ ਜਾਗਦੀ ਹੈ, ਤਿਵੇਂ ਤਿਵੇਂ ਹਰੀ ਪ੍ਰਭੂ ਸਰਵ ਵਿਆਪਕਤਾ ਦਾ ਗਿਆਨ ਆਉਣ ਲੱਗ ਪੈਂਦਾ ਹੈ। ਬੇਅੰਤ ਅਪਰਮ ਅਪਾਰ ਪ੍ਰਭੂ ਨਾਲ ਪਿਆਰ ਵੱਧਦਾ ਹੀ ਜਾਂਦਾ ਹੈ, ਵੱਧਦਾ ਹੀ ਰਹਿੰਦਾ ਹੈ। ਨਾਮ ਜਪਤ ਹੋਆ ਪ੍ਰਗਾਸ, ਗੁਰ ਸ਼ਬਦੇ ਕੀਨਾ ਹਿਰਦੈ ਨਿਵਾਸ। ਫਿਰ ਗੁਰੂ ਜੀ ਕਹਿੰਦੇ ਨੇ, ਨਾਮ ਜਪ ਜਪ ਕੇ, ਪ੍ਰਭੂ ਦੀ ਅਰਾਧਨਾ ਕਰ ਕਰ ਕੇ ਕਿ ਮੇਰੇ ਮਨ ਵਿੱਚ ਉਸ ਪ੍ਰਭੂ ਦੇ ਸੱਚੇ ਗਿਆਨ ਦਾ ਪ੍ਰਗਾਸ ਹੋ ਗਿਆ ਹੈ, ਆਤਮਿਕ ਗਿਆਨ ਦਾ ਚਾਨਣ ਹੋ ਗਿਆ ਹੈ। ਗੁਰੂ ਦੇ ਸ਼ਬਦ ਨੇ, ਭਾਵ ਗੁਰਬਾਣੀ ਨੇ ਮੇਰੇ ਹਿਰਦੇ ਵਿੱਚ ਨਿਵਾਸ ਕਰ ਲਿਆ ਹੈ, ਭਾਵ ਗੁਰਬਾਣੀ ਦਾ ਪ੍ਰਕਾਸ਼ ਮੇਰੇ ਅੰਦਰ ਹੋ ਗਿਆ ਹੈ। ਗੁਰ ਸਮਰੱਥ ਸਦਾ ਦਿਆਲ, ਹਰਿ ਜਪ ਜਪ ਨਾਨਕ ਭਏ ਨਿਹਾਲ। ਮੇਰਾ ਗੁਰੂ ਹਰ ਤਰ੍ਹਾਂ ਨਾਲ, ਪੂਰੀ ਤਰ੍ਹਾਂ ਨਾਲ ਸਮਰੱਥ ਹੈ ਤੇ ਉਹ ਹਮੇਸ਼ਾ ਹੀ ਮੇਰੇ 'ਤੇ ਦਿਆਲਤਾ ਕਰਦਾ ਰਹਿੰਦਾ ਹੈ, ਕਿਉਂਕਿ ਉਸ ਦਾ ਸੁਭਾਅ ਦਿਆਲੂ ਹੈ। ਗੁਰੂ ਜੀ ਸ਼ਬਦ ਦੇ ਅਖੀਰ ਵਿੱਚ ਕਹਿੰਦੇ ਹਨ, ਮੈਂ ਈਸ਼ਵਰ ਨੂੰ ਜਪ ਜਪ ਕੇ, ਉਸ ਦੀ ਅਰਾਧਨਾ ਕਰ ਕਰ ਕੇ, ਉਸ ਨੂੰ ਯਾਦ ਕਰ ਕਰ ਕੇ ਮੈਂ ਇਸ ਅਵਸਥਾ 'ਤੇ ਹੁਣ ਪਹੁੰਚ ਗਿਆ ਹਾਂ ਕਿ ਮੈਂ ਹਰ ਵਕਤ ਉਸ ਦੇ ਨਾਲ ਰਹਿੰਦਾ ਹਾਂ, ਖੁਸ਼ੀਆਂ ਖੇੜਿਆਂ ਵਿੱਚ ਰਹਿੰਦਾ ਹਾਂ, ਮੈਨੂੰ ਕੋਈ ਤਣਾਅ ਨਹੀਂ ਹੈ, ਮੈਂ ਹਰ ਤਰ੍ਹਾਂ ਨਾਲ ਸੁਖੀ ਹੋ ਗਿਆ ਹਾਂ।
ਭੈਣ ਜੀ, ਪੰਚਮ ਪਿਤਾ ਦਾ ਸ਼ਬਦ ਬੜਾ ਹੀ ਸੁਖਾਲਾ ਹੈ ਤੇ ਸਮਝ ਆ ਜਾਂਦਾ ਹੈ। ਇਸ ਕਰਕੇ ਇਸ ਸ਼ਬਦ ਦੇ ਅਰਥ ਵੀ ਬੜੇ ਸੌਖੇ ਸ਼ਬਦਾਂ ਵਿੱਚ ਕੀਤੇ ਗਏ ਹਨ। ਗੁਰੂ ਜੀ ਸ਼ਬਦ ਵਿੱਚ ਸਾਨੂੰ ਦੱਸਦੇ ਹਨ ਕਿ ਮੇਰੇ ਗੁਰੂ ਨੇ ਮੈਨੂੰ ਸਭ ਕੁਝ ਸਮਝਾ ਦਿੱਤਾ ਹੈ ਕਿ ਦੁਨੀਆ ਦੇ ਦੁੱਖ, ਕਲੇਸ਼, ਜੰਜਾਲ ਸਭ ਕੱਟੇ ਜਾ ਸਕਦੇ ਹਨ ਤੇ ਸੁਖੀ ਜੀਵਨ ਜੀਵਿਆ ਜਾ ਸਕਦਾ ਹੈ। ਜੇਕਰ ਮਹਾਨ ਈਸ਼ਵਰ, ਜੋ ਸਾਡਾ ਰਚਨਹਾਰ ਹੈ, ਸਾਡਾ ਮਾਤਾ ਪਿਤਾ ਹੈ ਤੇ ਸੰਪੂਰਨ ਸੱਚ ਹੈ, ਨਾਲ ਪਿਆਰ ਪਾ ਲਈਏ ਤੇ ਉਸ ਦੀ ਦਿੱਤੀ ਹੋਈ ਸਿੱਖਿਆ ਉੱਤੇ ਚੱਲੀਏ ਤੇ ਉਸ ਦੇ ਗੁਣਾਂ ਨਾਲ ਪੂਰੀ ਤਰ੍ਹਾਂ ਸਾਂਝ ਕਰ ਲਈਏ ਤੇ ਉਹਨਾਂ ਨੂੰ ਅਮਲ ਵਿੱਚ ਲੈ ਆਈਏ ਤੇ ਹਰ ਵੇਲੇ, ਹਰ ਵਕਤ, ਹਰ ਸਮੇਂ ਉਸ ਦੇ ਨਾਮ ਦਾ ਸਿਮਰਨ, ਨਾਮ ਨੂੰ ਜਪਣਾ, ਉਸ ਨੂੰ ਯਾਦ ਵਿੱਚ ਰੱਖਣਾ, ਇਹ ਸਾਡੇ ਜੀਵਨ ਦਾ ਆਧਾਰ ਬਣ ਜਾਵੇ ਤਾਂ ਜ਼ਿੰਦਗੀ ਸਫਲ ਹੋ ਜਾਂਦੀ ਹੈ, ਨਿਹਾਲ ਹੋ ਜਾਂਦੀ ਹੈ। ਪਰ ਉਪਕਾਰੀ ਜੀਵਨ ਸਾਡਾ ਬਣ ਜਾਂਦਾ ਹੈ। ਨਾਮ ਜਪਣ ਨਾਲ ਸਭ ਦੁੱਖ ਦੂਰ ਹੋ ਜਾਂਦੇ ਹਨ। ਆਓ ਜਗਿਆਸੂ ਵੀਰੋ ਤੇ ਭੈਣੋ, ਅੱਜ ਤੋਂ ਹੀ, ਹੁਣ ਤੋਂ ਹੀ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਈਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।